ਲੈ ਬਾਈ ਗੁਲਜਾਰ ਸਿੱਧਵਾ, ਬਾਈ ਗੁਰਦੀਪ ਰੱਬੋਂ ਆ ਖੜਾ, ਹਰਦੀਪ ਆ, ਗੁਰਦੀਪ ਆ, ਪਤਾ ਨੀ।
ਉਹ ਫਿਰਦੀ ਬਾਈ।
ਸੰਤ ਮਾਮੂਪੁਰ ਵੀ ਆ ਗਏ।
ਲਾਲੀ ਦੇ ਪਿੰਡ ਦਾ?
ਹਾਂ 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 ਹਾਂ।
ਅੰਗਰੇਜ਼ ਉਹਨਾਂ ਦੇ? ਠੀਕ ਹੈ, ਠੀਕ ਹੈ, ਮੈਂ ਵੀ ਨਾਲ ਖੇਡਦਾ ਰਿਹਾ ਉਹਨਾਂ ਦੇ।
ਸੁਣਾ ਹੁਣ ਕੋਈ ਗੱਲ ਬਾਈ ਨੂੰ। ਹੈਂ, ਕਿੰਨੇ ਕਬੂਤਰ ਨੇ? ਸੌ ਨੇ, ਸੌ।
ਇਹਦੇ ਇਹਦੇ ਕੋਲੇ?
ਹਾਂ, ਰੱਖੇ ਨੇ ਵੀਰੇ ਦੇ।
ਅੱਛਾ।
ਇਹਨੇ ਹੀ ਰੱਖੇ ਨੇ।
ਕਿੰਨੇ ਸੌ ਉਹਨਾਂ ਦੇ ਬਾਈ ਛੱਡੀ ਹੋਈ ਆ? ਛੱਡੀ ਨਹੀਂ ਕਦੇ?
ਐਤਕੀ ਤਾਂ ਨਹੀਂ ਛੱਡੀਆਂ ਘਰੋਂ ਵੀਰੇ ਪਿਛਲੇ।
ਐਡੀ ਦੂਰ ਦੇਖਣਾ ਆਇਆ ਵਾਂ? ਐਡੀ ਦੂਰ ਕਿਵੇਂ ਆ ਗਿਆ ਤੂੰ? ਕਿਹਦੇ ਨਾਲ? ਡੈਡੀ ਕਿੱਥੇ ਆ ਤੇਰਾ?
ਆ ਮੇਰੇ ਹੀ ਮੁੰਡੇ।
ਇਹ ਡੈਡੀ ਆ?
ਹਾਂ।
ਠੀਕ ਹੈ, ਠੀਕ ਹੈ। ਤੇ ਉਹ ਡੈਡੀ ਦੋਨੇ ਜਾਂਦੇ ਆ ਬਾਜੀਆਂ?
ਇਹਨੇ ਹੀ ਰੱਖੇ ਨੇ ਵੀਰੇ, ਸਾਡੇ ਪਹਿਲਾਂ ਨਹੀਂ ਕਿਸੇ ਦੇ ਸੀਗੇ।
ਠੀਕ ਆ। ਠੀਕ ਹੈ, ਠੀਕ ਹੈ। ਅੱਜ ਬਾਈ ਛੱਡੀ ਸੀ ਇੱਥੇ?
ਨਹੀਂ ਨਹੀਂ, ਉਂਝੋ ਆਏ ਤੀ।
ਦੇਖਣੀ ਆਏ?
ਹਾਂ, ਰਾਜ ਨੇ ਸੱਦਿਆ ਤੀ ਵੀਰੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ।
ਬਾਜੀ ਤੇ ਜਾ ਰਿਹਾ
ਘਰੇ ਆ।
ਲਓ ਜੀ।
ਤੁਹਾਡੇ ਪਿੰਡ ਦੇ ਤਾਂ ਮੇਰੇ ਆੜੀ ਆ ਅੰਗਰੇਜ਼, ਲਾਲੀ।
ਉਹਨਾਂ ਦੇ ਵੀ ਰੱਖੇ ਨੇ ਬਾਈ ਮੁੰਡੇ ਨੇ, ਕੀ ਸੋਨੂ ਨੇ।
ਹਾਂ ਹਾਂ, ਲਾਲੀ ਦੇ ਭਤੀਜੇ ਦੇ ਆ ਮੈਨੂੰ ਲੱਗਦਾ।
ਅੱਜ ਤਾਂ ਘਰੇ ਹੀ ਆਪਣੇ।
ਹਾਂ।
ਹਾਂ, ਕਬੂਤਰ ਸਾਂਭਦਾ।
ਚਾਚੇ ਦੇ ਮੁੰਡੇ ਦਾ, ਭਤੀਜੇ ਦੇ ਆ?
ਨਹੀਂ, ਲਾਲੀ ਦਾ ਉਹਦਾ ਭਾਈ ਦਾ ਮੁੰਡਾ ਸ਼ੋ ਗੁਰਮੀਤ ਦਾ।
ਭਾਈ ਦਾ ਮੁੰਡਾ ਨਾ। ਹਾਂ, ਜਾਣਦਾ ਮੈਂ।
ਤੇਰਾ ਇੱਥੇ ਪਿੰਡ?
ਆ ਜਾ ਮੇਰੀ ਜਾਨ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਵੀਰੇ, ਤੂੰ ਵੀ ਆ ਜਾ ਯਾਰ, ਤੂੰ ਸਾਡੇ ਤੋਂ ਲੱਗ ਗਏ ਆ।
ਬਾਕੀ ਬੰਦੇ ਕਿੱਥੇ ਆਪਣੇ?
ਆ ਜਾਓ ਅੱਗੇ, ਆ ਜਾਓ।
ਲਓ ਜੀ ਵੀਰੇ, ਤੀਜਾ ਨਾਮ ਬਾਈ ਗੁਲਜਾ ਗੁਲਜਾਰ ਸਿੱਧਵਾ।
ਲਓ ਜੀ, ਬਹੁਤ ਬਹੁਤ ਮੁਬਾਰਕਾਂ। ਤੀਸਰਾ ਨੰਬਰ ਬਣਿਆ ਜੀ ਰੱਬੋ ਗੁਲਜਾਰ ਸਿੱਧਵਾ, ਤੀਸਰਾ ਨੰਬਰ।
ਸੋਨੂ ਮੋਨੂ ਯੂ ਐਸ ਏ।
ਫਰਿੱਜ ਜੇਤੂ, ਇੱਕ ਕੱਪ ਜੇਤੂ ਤੇ ਜੋ ਕੈਸ਼ ਬਣਦਾ ਉਹਨਾਂ ਦਾ ਜੀ ਉਹ ਜੇਤੂ ਜੀ। ਬਹੁਤ।